ਤੇ ਉਹਦੇ ਚ ਨਾ ਜੀ ਉਹ ਜਿਹੜੇ ਡੀਐਮ ਆਏ ਹੋਏ ਸੀ ਤੁਹਾਡੇ ਡੀਐਮਓ ਸਾਹਿਬ, ਕਿੰਨੀ ਕਿੰਨੀ ਜਗ੍ਹਾ ਚਾਹੀਦੀ ਹੁੰਦੀ ਆਪਾਂ ਨੂੰ ਜਿਹੜਾ ਤੁਹਾਡੇ ਉਹਦੇ ਸਕੀਮ ਦੇ ਵਿੱਚ 12 ਏਕੜ?
ਸਰ, 12 ਏਕੜ ਸਬ ਯਾਰਡ ਬਣਾਉਣ ਲਈ।
ਹਾਂ, 12 ਏਕੜ। ਹੁਣ 12 ਏਕੜ ਹੋਣੀ ਨਹੀਂ, ਜ਼ਮੀਨ ਹੈ ਨਹੀਂ ਇੱਥੇ।
ਨਹੀਂ, ਜ਼ਮੀਨ ਹੈ ਨਹੀਂ ਜਮੀ।
ਇਹ ਇਸ਼ੂ ਆ ਜੀ। ਮੰਡੌਰ 'ਚ ਤਾਂ ਹੈਗੀ ਆ, ਉੱਥੇ ਬਣ ਜਾਊਗਾ ਜੀ।
5.5 ਏਕੜ ਦੀ ਮੰਡੀ ਆ ਸਰ।
ਅੱਛਾ।
ਜੇ ਇੰਨੀ ਕੁ ਹੋਰ ਮਿਲ ਜੇ ਆਪਾਂ ਨੂੰ।
ਉਹ ਪਰ ਜ਼ਮੀਨ ਕੌਣ ਦਿੰਦਾ ਜੀ ਹੁਣ ਜ਼ਮੀਨ? ਦੇਖੋ।
ਹੁਣ ਤਾਂ ਹੈਗੀ।
ਅਸੀਂ ਕੀ ਕਰਾਂਗੇ ਫਿਰ?
ਜਮਾ ਖਤਮ ਹੋ ਜੂ ਪਿੰਡ ਜਮਾ, ਬਿੱਲ ਭਰਨ ਵੀ ਔਖਾ ਹੋ ਜਾਣਾ ਕੰਮ।
ਹਾਂ, ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਜੀ, ਇੰਨੀ ਕੁ।
ਬਹੁਤ ਅੱਛਾ ਜੀ। ਇਹ ਜਿਹੜੀ ਆਪਣੀ ਲੌਟ ਦੀ ਮੰਡੀ ਹੈ, ਇਹਦੇ ਵਿੱਚ ਵੀ ਸਾਰੀਆਂ ਮੰਡੀਆਂ ਦੇ ਵਿੱਚ ਜਿਹੜਾ ਇਸ ਵਾਰੀ ਬਿਲਕੁਲ ਜਿਹੜਾ ਇਹਨੂੰ ਅਸੀਂ ਗੋਲਡਨ ਗ੍ਰੇਨ ਕਹਿੰਦੇ ਆ, ਸੋਨੇ ਵਰਗਾ ਅਨਾਜ ਆ ਰਿਹਾ ਜੀ ਔਰ ਬਿਲਕੁਲ ਸਾਫ਼ ਹੈ ਦਾਣਾ, ਬਿਲਕੁਲ ਕੋਈ ਦਾਣਾ ਖਰਾਬ ਨਹੀਂ ਹੈ ਔਰ ਝਾੜ ਬਹੁਤ ਅੱਛਾ ਹੈ। ਇਸ ਵਾਰੀ ਕਿਸਾਨ ਬਹੁਤ ਖੁਸ਼ ਹੈ ਕਿ ਪਿਛਲੇ ਸਾਲ ਨਾਲੋਂ ਘੱਟੋ ਘੱਟ ਵੀ ਮਤਲਬ 3 ਤੋਂ 5 ਕੁਇੰਟਲ, 4-5 ਕੁਇੰਟਲ ਪਰ ਏਕੜ ਜ਼ਿਆਦਾ ਆ ਰਿਹਾ ਜੀ ਔਰ ਫਸਲ ਚੱਕੀ ਜਾ ਰਹੀ ਹੈ। ਬੰਦੋਬਸਤ ਬਹੁਤ ਵਧੀਆ ਹੈਗਾ, ਸੋ ਕਿਸਾਨ ਖੁਸ਼ ਹੈ ਜੀ। ਹੁਣ ਤਾਂ ਸਿਰਫ ਇੱਕੋ ਹੀ ਆ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ, ਵਾਹਿਗੁਰੂ ਉਹਨੂੰ ਸੁਮੱਤ ਬਖਸ਼ੇ ਜੀ, ਉਹ ਸਾਡੇ ਮੰਡੀ ਬੋਰਡ ਦੇ ਔਰ ਸਾਡੇ ਜਿਹੜੇ ਹੈਗੇ ਆ ਪੇਂਡੂ ਵਿਕਾਸ ਦੇ ਫੰਡ ਦੇ ਦੇਣ ਤਾਂ ਕਿ ਸਾਰੀਆਂ ਸੜਕਾਂ ਅਸੀਂ 18 ਫੁੱਟੀਆਂ ਬਣਾਉਣੀਆਂ ਔਰ ਮੰਡੀਆਂ 'ਚ ਵੱਡੇ ਵੱਡੇ ਸ਼ੈੱਡ ਬਣਾਉਣੇ ਆ। ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਵਪਾਰੀਆਂ, ਆੜ੍ਹਤੀਆਂ ਵਾਸਤੇ ਜਿਹੜੇ ਹੈਗੇ ਆਰਾਮ ਘਰ ਬਣਾਉਣੇ ਆ ਔਰ ਸਾਡਾ ਸਾਰਾ ਪੂਰਾ ਨਕਸ਼ਾ ਤੱਕ ਬਣੇ ਹੋਏ ਆ ਸਾਡੇ ਸਾਰੇ, ਪੂਰਾ ਖਰੜਾ ਤਿਆਰ ਕੀਤਾ ਮੁੱਖ ਮੰਤਰੀ ਸਾਹਿਬ ਨੇ। ਸੋ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੁਹਾਡੇ ਸਾਰਿਆਂ ਦੇ ਉੱਤੇ ਜੀ। ਆ 10 ਕੁ ਦਿਨ ਸੋਹਣੇ ਅੱਧੀ ਧੁੱਪ ਲੱਗ ਜਾਏ ਜੀ, ਮੇਰੇ ਖਿਆਲ ਇੱਕ ਹਫਤੇ ਦੀ ਗੱਲ ਹੈ ਜੀ ਹੁਣ ਤਾਂ ਇਹ
ਹਾਂ ਜੀ, ਹਾਂ ਜੀ, ਹਾਂ ਜੀ,
ਹਫ਼ਤੇ 'ਚ ਨਿਬੜ ਜਾਣਾ ਸਾਰਾ ਜੀ।
ਸਾਰਾ ਅਨਾਜ ਪੱਕਾ ਹਫਤੇ 'ਚ ਨਿਬੜ ਜਾਣਾ ਜੀ ਹੁਣ ਤਾਂ।
ਇੱਕ ਹਫ਼ਤਾ ਤੋਂ। ਹਾਂ ਜੀ, ਹਾਂ।
ਚਲੋ ਠੀਕ ਹੈ ਜੀ, ਬਹੁਤ ਅੱਛਾ ਜੀ, ਠੀਕ ਹੈ ਜੀ, ਓਕੇ।